ਇੱਕਦਮ ਸੋਨੇ ਚਾਂਦੀ ਦਾ ਰੇਟ ਇੰਨਾ ਹੋ ਗਿਆ ਹੈ ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ। ਸੋਨੇ ਚਾਂਦੀ ਦੇ ਰੇਟ ਨੂੰ ਲੈ ਕੇ ਲੋਕ ਕਨਫਿਊਜ਼ ਸੀ, ਪਰ ਹੁਣ ਜਿਹੜਾ ਹੈ ਉਹਨਾਂ ਨੂੰ ਇਸ ਖਬਰ ਤੇ ਯਕੀਨ ਕਰਨਾ ਪਵੇਗਾ। 12 ਤਰੀਕ ਦੇ ਮੁਕਾਬਲੇ ਹੁਣ 13 ਤਰੀਕ ਨੂੰ ਸੋਨਾ ਰਾਤੋਂ ਰਾਤ ਕਿੰਨਾ ਪੈਸਾ ਜਿਹੜਾ ਹੈ ਉਹ ਇਹਦੇ ਵਿੱਚ ਇਨਵੋਲਵ ਹੋ ਗਿਆ ਹੈ, ਕਿੰਨੇ ਪੈਸੇ ਹੁਣ ਖਰਚਣੇ ਪੈਣਗੇ ਸੋਨਾ ਖਰੀਦਣ ਦੇ ਲਈ, ਉਹ ਸਾਰਾ ਕੁਝ ਜਾਣ ਲਵੋ। ਖਬਰ ਜਾਣ ਕੇ ਜਾਇਓ ਜੇਕਰ ਤੁਸੀਂ ਸੋਨਾ ਚਾਂਦੀ ਖਰੀਦਣ ਦੇ ਵਿੱਚ ਜੋ ਹੈ ਯਕੀਨ ਰੱਖਦੇ ਹੋ ਜਾਂ ਇੰਟਰਸਟਿਡ ਹੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਸੋਨੇ ਚਾਂਦੀ ਦੀਆਂ ਕੀਮਤਾਂ ਲਗਾਤਾਰ ਕੁਝ ਮਹੀਨਿਆਂ ਤੋਂ ਕਦੀ ਵੱਧ ਰਹੀਆਂ ਨੇ ਤੇ ਕਦੀ ਘਟ ਰਹੀਆਂ ਨੇ, ਤੇ ਲੋਕ ਜਿਹੜੇ ਨੇ ਉਹ ਜਿਨ੍ਹਾਂ ਨੇ ਸੋਨਾ ਖਰੀਦਿਆ ਹੋਇਆ ਹੈ, ਜਦੋਂ ਉਹ ਸੋਨੇ ਦਾ ਰੇਟ ਡਿੱਗਦਾ ਦੇਖਦੇ ਨੇ ਤੇ ਉਹ ਘਬਰਾ ਜਾਂਦੇ ਨੇ ਕਿ ਕਿਤੇ ਸਾਡੇ ਘਰ ਜਿਹੜਾ ਸੋਨਾ ਪਿਆ ਉਸਦਾ ਰੇਟ ਸਸਤਾ ਨਾ ਹੋ ਜਾਵੇ। ਤੇ ਜਦੋਂ ਰੇਟ ਵੱਧਦਾ ਹੈ ਤੇ ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ ਨੇ ਉਹ ਇਸ ਚਿੰਤਾ ਦੇ ਵਿੱਚ ਆ ਜਾਂਦੇ ਨੇ ਕਿ ਰੇਟ ਵਧਣ ਦੇ ਨਾਲ ਅਸੀਂ ਸੋਨਾ ਚਾਂਦੀ ਕਿਵੇਂ ਖਰੀਦਾਂਗੇ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਸੋਨੇ ਦਾ ਰੇਟ ਵਧਿਆ ਹੈ ਜਾਂ ਘਟਿਆ ਹੈ। ਜੀ ਹਾਂ, ਸੋਨੇ ਦਾ ਰੇਟ ਵਧਿਆ ਹੈ ਤੇ ਉਹ ਵੀ ਰਿਕਾਰਡ ਤੋੜ ਵਧਿਆ ਹੈ। ਜੀ ਹਾਂ, ਦੱਸ ਦਈਏ ਕਿ ਸੋਨੇ ਦੀ ਕੀਮਤ ਜਿਹੜੀ ਆ ਉਹ ਵੱਧ ਚੁੱਕੀ ਹੈ, ਚਾਂਦੀ ਦੀ ਕੀਮਤ ਵੀ ਵੱਧ ਚੁੱਕੀ ਹੈ। ਦੱਸ ਦਈਏ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਫਿਰ ਤੋਂ ਲਗਾਤਾਰ ਜਿਹੜਾ ਹੈ ਉਹ ਵਾਧਾ ਹੋਇਆ ਹੈ। ਇਹਨਾਂ ਦੀਆਂ ਕੀਮਤਾਂ ਦੇਸ਼ ਭਰ ਦੇ ਵਿੱਚ, ਦੁਨੀਆ ਦੇ ਵਿੱਚ ਸਿੱਧਾ ਅਸਰ ਪਾਉਂਦੀਆਂ ਨੇ। ਆਓ ਜਾਣਦੇ ਹਾਂ ਕਿ 24 ਕੈਰਟ, 23 ਕੈਰਟ, 22 ਕੈਰਟ, 18 ਕੈਰਟ ਅਤੇ 14 ਕੈਰਟ ਸੋਨੇ ਦਾ ਲੇਟੈਸਟ ਕੀਮਤ ਕੀ ਹੈ, ਮਤਲਬ 13 ਨਵੰਬਰ 2025 ਨੂੰ ਇਸ ਦਾ ਜਿਹੜਾ ਰੇਟ ਹੈ ਉਹ ਕਿੰਨਾ ਹੈ। ਸੋ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜਾ Indian Bullion and Jewellers Association ਯਾਨੀ ਕਿ IBJA ਦੇ ਅਨੁਸਾਰ ਜਿਹੜਾ ਵੀਰਵਾਰ ਨੂੰ ਦੁਪਹਿਰ ਤੱਕ 24 ਕੈਰਟ ਸੋਨੇ ਦੀ ਕੀਮਤ ਘਟ ਕੇ ਜਿਹੜਾ 1,26,124 ਰੁਪਏ ਪ੍ਰਤੀ 10 ਗ੍ਰਾਮ ਪਹੁੰਚ ਗਈ ਹੈ, ਮਾਫ ਕਰਨਾ, ਵੱਧ ਕੇ ਜਿਹੜਾ ਹੈ ਉਹ ਪਹੁੰਚ ਗਈ ਹੈ। ਹੁਣ ਚਾਂਦੀ ਦੀ ਕੀਮਤ ਵੱਧ ਕੇ 1,63,808 ਰੁਪਏ ਪ੍ਰਤੀ ਕਿਲੋ ਹੋ ਗਈ ਹੈ। ਉੱਥੇ ਹੀ ਦੱਸ ਦਈਏ ਕਿ ਅਖਿਲ ਭਾਰਤੀ ਸਰਾਫਾ ਸੰਘ ਦੇ ਮੁਤਾਬਕ ਦਿੱਲੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਵੱਧ ਕੇ 1,27,900 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ। ਚਾਂਦੀ ਦੀ ਕੀਮਤ ਜਿਹੜੀ ਹੈ ਉਹ ਵੱਧ ਕੇ 1,61,300 ਰੁਪਏ ਪ੍ਰਤੀ ਕਿਲੋਗ੍ਰਾਮ ਜਿਹੜੀ ਹੈ ਉਹ ਹੋ ਗਈ ਹੈ। ਸੋ ਹੁਣ ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਸੋਨਾ ਜਿਹੜਾ ਹੈ ਉਹ 41,027.59 ਡਾਲਰ ਜਿਹੜਾ ਹੈ ਪ੍ਰਤੀ ਔਂਸ ਜਿਹੜਾ ਹੈ ਉਹ ਮਿਲੇਗਾ, ਜਦਕਿ ਚਾਂਦੀ 0.86% ਵੱਧ ਕੇ ਜਿਹੜਾ ਹੈ ਉਹ 51.66 ਡਾਲਰ ਪ੍ਰਤੀ ਔਂਸ ਹੋ ਗਈ ਹੈ। ਜੇਕਰ ਮਲਟੀ ਕਮੋਡਿਟੀ ਐਕਸਚੇਂਜ ਯਾਨੀ ਕਿ MCX ਸੋਨੇ ਦਾ ਰੇਟ ਦੇਖਿਆ ਜਾਵੇ ਤੇ 1,24,241 ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਿਆ ਹੈ। ਦੂਸਰੇ ਵੱਲ ਚਾਂਦੀ ਦੀ ਜੇਕਰ ਗੱਲ ਕਰੀਏ ਤੇ 1,56,885 ਰੁਪਏ ਪ੍ਰਤੀ ਕਿਲੋਗ੍ਰਾਮ ਪਹੁੰਚ ਗਈ ਹੈ। ਆਓ ਜਾਣਦੇ ਹਾਂ ਕਿ IBJA ਦੁਆਰਾ ਜਾਰੀ ਕੀਤੇ ਗਏ 24 ਕੈਰਟ, 23 ਕੈਰਟ, 22 ਕੈਰਟ ਸੋਨੇ ਦਾ ਰੇਟ ਜਿਹੜਾ ਹੈ ਉਹਨਾਂ ਨੇ ਕੀ ਕੀਤਾ ਹੈ। ਸੋ ਸੋਨਾ 24 ਕੈਰਟ ਜਿਹੜਾ ਉਹਨਾਂ ਨੇ 1,23,913 ਰੁਪਏ ਪ੍ਰਤੀ 10 ਗ੍ਰਾਮ ਹੈ ਅਤੇ ਜਿਹੜਾ ਕੱਲ੍ਹ ਦਾ ਜਿਹੜਾ ਸਵੇਰੇ ਦਾ ਇਹ ਰੇਟ ਸੀ ਤੇ ਹੁਣ ਜਿਹੜਾ ਸ਼ਾਮ ਨੂੰ ਜਦੋਂ ਅਸੀਂ ਵੀਡੀਓ ਅਪਲੋਡ ਕਰ ਰਹੇ ਹਾਂ, ਉਦੋਂ 1,26,124 ਰੁਪਏ ਜਿਹੜਾ ਹੈ ਉਹ 10 ਗ੍ਰਾਮ ਪ੍ਰਤੀ ਹੋ ਗਿਆ ਹੈ। ਸੋ ਹੁਣ ਸੋਨੇ ਦੀ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ। ਕੱਲ੍ਹ ਦੇ ਮੁਤਾਬਕ, ਯਾਨੀ ਕਿ 12 ਨਵੰਬਰ 2025 ਤੋਂ ਬਾਅਦ ਹੁਣ 13 ਨਵੰਬਰ 2025 ਨੂੰ ਸਿੱਧਾ ਔਰ ਸਿੱਧਾ 2000 ਰੁਪਏ ਦਾ ਰੇਟ ਜਿਹੜਾ ਹੈ ਉਹ ਸੋਨੇ ਦੇ ਵਿੱਚ ਵਧਿਆ ਹੈ, ਜਿਸ ਦੇ ਨਾਲ ਲੋਕ ਜਿਹੜੇ ਨੇ, ਜਿਨ੍ਹਾਂ ਨੇ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਇਸ ਦੇ ਵਿਚਕਾਰ ਸੋਨੇ ਦੀਆਂ ਕੀਮਤਾਂ ਨੂੰ ਜਾਣ ਕੇ ਲੋਕ ਹੈਰਾਨ ਹੋ ਗਏ ਨੇ, ਕਿਉਂਕਿ ਸੋਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਲਗਾਤਾਰ ਆਸਮਾਨ ਨੂੰ ਛੂ ਰਹੀਆਂ ਨੇ, ਕਿਉਂਕਿ ਵਿੱਚ ਜਿਹਾ ਕਿਹਾ ਗਿਆ ਸੀ ਕਿ ਸੋਨੇ ਦੀਆਂ ਕੀਮਤਾਂ ਘਟ ਸਕਦੀਆਂ ਨੇ ਅਤੇ ਘਟਣ ਦੇ ਨਾਲ ਹੀ ਖਰੀਦਾਂਗੇ। ਸੋ ਹੁਣ ਸੋਨੇ ਦੀ ਕੀਮਤਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸੋ ਅਯਾਸ ਲਗਾਉਣਾ ਜਾਂ ਇਹ ਕਹਿਣਾ ਕਿ ਸੋਨੇ ਦੀਆਂ ਕੀਮਤਾਂ ਘਟਣਗੀਆਂ ਜਾਂ ਵਧਣਗੀਆਂ, ਇਸ ਤੇ ਯਕੀਨ ਰੱਖਣਾ ਜਾਂ ਅਸੀਂ ਇਹ ਕਹੀਏ ਕਿ ਫਿਊਚਰ ਦੇ ਵਿੱਚ ਕੀ ਹੋਵੇਗਾ, ਇਹ ਸਾਰਾ ਸੋਚਣਾ ਕਿਤੇ ਨਾ ਕਿਤੇ ਵਿਅਰਥ ਹੋਏਗਾ, ਕਿਉਂਕਿ ਸੋਨੇ ਦੀਆਂ ਕੀਮਤਾਂ ਉਹ ਟਾਈਮ ਦੇ ਨਾਲ ਵੱਧ ਰਹੀਆਂ ਨੇ ਤੇ ਟਾਈਮ ਦੇ ਨਾਲ ਘਟ ਰਹੀਆਂ ਨੇ। ਸੋ ਜਰੂਰ ਦੱਸੋ ਕਿ ਕੀ ਤੁਸੀਂ ਸੋਨਾ ਖਰੀਦਣ ਦੇ ਬਾਰੇ ਇਸ ਵੇਲੇ ਸੋਚ ਰਹੇ ਸੀ ਜਾਂ ਨਹੀਂ ਸੋਚ ਰਹੇ ਸੀ।